ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰਮੀਆਂ ਚੱਲ ਰਹੀਆਂ ਨੇ, ਗਰਮੀਆਂ ਦੇ ਵਿੱਚ ਕੁਝ ਠੰਡਾ ਠੰਡਾ ਖਾਣ ਨੂੰ ਵੀ ਮਨ ਕਰਦਾ ਹੁੰਦਾ, ਕੁਝ ਠੰਡਾ ਠੰਡਾ ਪੀਣ ਨੂੰ ਵੀ ਮਨ ਕਰਦਾ ਹੁੰਦਾ ਹੈ। ਸੋ ਉਸ ਦੇ ਰਿਲੇਟਡ ਹੀ ਆਪਾਂ ਅੱਜ ਘਰ ਵਿੱਚ ਪੀਣ ਲਈ Badam milk shake ਤਿਆਰ ਕਰਾਂਗੇ। ਜਿਸ ਤਰ੍ਹਾਂ ਦਾ ਆਪਾਂ ਬਾਜ਼ਾਰ ਵਿੱਚ ਜਾ ਕੇ ਪੀਂਦੇ ਹਾਂ, ਸੇਮ ਉਸੇ ਤਰ੍ਹਾਂ ਦਾ ਹੀ ਮਿਲਕ ਸ਼ੇਕ ਆਪਾਂ ਘਰ ਵਿੱਚ ਹੀ ਤਿਆਰ ਕਰਾਂਗੇ, ਜੋ ਕਿ ਆਪਣੇ ਬੱਚਿਆਂ ਦੇ ਲਈ ਤੇ ਆਪਣੇ ਪੂਰੇ ਪਰਿਵਾਰ ਦੇ ਲਈ, ਬਜ਼ੁਰਗਾਂ ਦੇ ਲਈ ਬਹੁਤ ਹੀ ਵਧੀਆ ਰਹਿੰਦਾ ਹੈ। ਸੋ ਜਿਹੜੇ ਸਮਾਨ ਦੀ ਆਪਾਂ ਨੂੰ Badam milk shake ਦੇ ਲਈ ਜ਼ਰੂਰਤ ਹੈ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਆਪਾਂ ਨੇ Badam milk shake ਦੇ ਲਈ ਆਪਾਂ ਨੇ ਲਿਆ ਸਮਾਨ ਕਿ ਕਿਲੋ ਆਪਾਂ ਨੇ ਦੁੱਧ ਲਿਆ ਆ, ਦੇਖੋ, ਤੇ ਬਦਾਮ ਤੇ ਕਾਜੂ ਆਪਾਂ ਨੇ ਬਰੀਕ ਬਰੀਕ ਕੱਟ ਲਏ ਨੇ, ਤੇ ਇਹ ਪੰਦਰਾਂ ਵੀਹ ਬਦਾਮ ਮੈਂ ਰਾਤ ਨੂੰ ਭਿਉਂ ਕੇ ਰੱਖ ਦਿੱਤੇ ਸੀ। ਇਹਨਾਂ ਦਾ ਆਪਾਂ ਛਿਲਕਾ ਲਾਹ ਕੇ ਹੁਣ ਪੇਸਟ ਬਣਾ ਲਵਾਂਗੇ। ਤੇ ਇਹ ਲਈ ਆ ਇਲਾਇਚੀ ਪਾਊਡਰ, ਇਹ ਲਈ ਟੂਟੀ ਫਰੂਟੀ ਜੋ ਇਸ ਨੂੰ ਕਿ ਆਪਾਂ ਗਾਰਨਿਸ਼ ਕਰਨ ਦੇ ਲਈ ਯੂਜ਼ ਕਰਾਂਗੇ, ਤੇ ਇਹ ਲਏ ਨੇ ਆਪਾਂ ਚਾਰ ਪੰਜ ਚਮਚੇ ਆਪਾਂ ਸ਼ੂਗਰ ਦੇ ਬਿਲਕੁਲ ਵਾਈਟ। ਇਹ ਲਿਆ ਆਪਾਂ ਕਸਟਰਡ, ਇੱਕ ਚਮਚਾ ਆਪਾਂ ਕਸਟਰਡ ਦਾ ਪਾਵਾਂਗੇ ਵਿੱਚ ਘੋਲ ਕੇ, ਜਿਹਦੇ ਨਾਲ ਕਿ ਮਿਲਕ ਸ਼ੇਕ ਗਾੜਾ ਹੋ ਜਾਂਦਾ ਹੈ। ਤੇ ਆਹ ਲਓ ਜੀ, ਹੁਣ ਆਪਾਂ ਨੇ ਦੁੱਧ ਆਪਾਂ ਨੇ ਆ ਦੇਖੋ ਇੱਧਰ ਡੱਬਾ ਧਰਿਆ ਹੋਇਆ ਆਪਾਂ ਨੇ ਦੁੱਧ ਨੂੰ ਬੋਇਲ ਕਰਨ ਵਾਸਤੇ। ਲਓ ਜੀ, ਆਪਾਂ ਦੁੱਧ ਪਾ ਦਿੰਨੇ ਆ ਇਹਦੇ ਵਿੱਚ। ਪਹਿਲਾਂ ਠੰਡੇ ਦੁੱਧ ਵਿੱਚ ਨਹੀਂ ਬਣਾਉਣਾ ਇਹ, ਕਿਉਂਕਿ ਠੰਡੇ ਦੁੱਧ ਵਿੱਚ ਇਹਦਾ ਟੇਸਟ ਵਧੀਆ ਨਹੀਂ ਬਣਦਾ ਹੈਗਾ। ਦੁੱਧ ਨੂੰ ਬੋਇਲ ਕਰਨਾ ਆ। ਗਿਰੀਆਂ ਵਿੱਚੋਂ ਕੱਢ ਲਏ ਨੇ, ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਇਹਦਾ ਆਪਾਂ ਮਿਕਸੀ 'ਚ ਪਾ ਕੇ ਪੇਸਟ ਤਿਆਰ ਕਰ ਲਵਾਂਗੇ। ਹਾਂਜੀ, ਇਹੀ ਦੁੱਧ ਜਿਹੜਾ ਆਪਾਂ ਨੇ ਉਬਾਲੀ ਦੇਣਾ ਰੱਖਿਆ ਸੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਪਾ ਕੇ, ਲਓ ਜੀ, ਆਹ ਆਪਾਂ ਨੇ ਬਦਾਮ ਪਾ ਲਏ ਨੇ, ਇਹਦਾ ਆਪਾਂ ਨੇ ਪੇਸਟ ਤਿਆਰ ਕਰ ਲੈਣਾ ਆ। ਇਹ ਬਣਾ ਲਿਆ ਆਪਾਂ ਨੇ ਪੇਸਟ। ਆ ਦੇਖੋ, ਠੰਡਾ ਦੁੱਧ ਲਿਆ ਮੈਂ, ਬਿਲਕੁਲ ਗਰਮ ਦੁੱਧ ਨਹੀਂ ਲੈਣਾ। ਇੱਕ ਚਮਚਾ ਆਪਾਂ ਨੇ ਕਸਟਰਡ ਪਾਊਡਰ ਦਾ ਇਹਦੇ ਵਿੱਚ ਮਿਕਸ ਕਰ ਲੈਣਾ ਹੈ, ਜ਼ਿਆਦਾ ਨਹੀਂ ਪਾਉਣਾ, ਬਸ ਇੱਕ ਚਮਚਾ ਹੀ ਪਾਉਣਾ ਆਪਾਂ। ਮਿਕਸ ਕਰ ਲਿਆ ਆ, ਦੇਖੋ ਕੋਈ ਵੀ ਇਹਦੇ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ। ਤੇ ਤਕਰੀਬਨ ਆਪਾਂ ਨੇ ਅੱਸੀ ਪਰਸੈਂਟ ਦੁੱਧ ਰੱਖਣਾ ਹੈ, ਤੇ ਸੌ ਪਰਸੈਂਟ ਵਿੱਚੋਂ ਵੀਹ ਪਰਸੈਂਟ ਦੁੱਧ ਆਪਾਂ ਨੇ ਕੱਢ ਦੇਣਾ ਵਿੱਚ ਹੀ। ਉਬਾਲਾ ਆ ਗਿਆ ਹੈ ਇਹਨੂੰ, ਆ ਦੇਖੋ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇਲਾਇਚੀ ਪਾਊਡਰ। ਜੇ ਤੁਸੀਂ ਇਲਾਇਚੀ ਪਾਊਡਰ ਦਾ ਫਲੇਵਰ ਨਹੀਂ ਚਾਹੁੰਦੇ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਬਹੁਤ ਵਧੀਆ ਲੱਗਦਾ ਜੇ ਤੁਸੀਂ ਪਾਓਗੇ ਤਾਂ। ਹੁਣ ਆਪਾਂ ਨੇ ਇਹਨੂੰ ਹਿਲਾਉਂਦੇ ਜਾਣਾ ਹੈ, ਦੁੱਧ ਨੂੰ ਰੁਕਣਾ ਨਹੀਂ ਹੈਗਾ, ਕਿਉਂਕਿ ਦੁੱਧ ਫਿਰ ਨੀਚੇ ਲੱਗ ਜਾਂਦਾ ਆ, ਫਿਰ ਆਪਣਾ ਮਿਲਕ ਸ਼ੇਕ ਬਿਲਕੁਲ ਵੀ ਵਧੀਆ ਨਹੀਂ ਬਣਨਾ ਹੈਗਾ। ਹੁਣ ਜਿਉਂ ਜਿਉਂ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ, ਤਿਉਂ ਤਿਉਂ ਇਲਾਇਚੀ ਦਾ ਫਲੇਵਰ ਵਿੱਚ ਵੱਧਦਾ ਜਾਵੇਗਾ। ਹਾਂਜੀ, ਲਓ ਜੀ, ਆਪਣਾ ਦੁੱਧ ਆ ਦੇਖੋ ਰਿੱਝ ਰਿੱਝ ਕੇ ਤਕਰੀਬਨ ਅੱਸੀ ਪਰਸੈਂਟ ਰਹਿ ਚੁੱਕਿਆ ਆ। ਇਹਨੂੰ ਬੰਦ ਕਰ ਦੇਵਾਂਗੇ ਗੈਸ ਨੂੰ। ਆ ਦੇਖੋ, ਗੈਸ ਬੰਦ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਕਸਟਰਡ ਭਿਉਂ ਕੇ ਰੱਖਿਆ ਸੀ, ਉਹ ਆਪਾਂ ਥੋੜਾ ਥੋੜਾ ਐਡ ਕਰਦੇ ਜਾਵਾਂਗੇ। ਨਾਲ ਦੀ ਨਾਲ ਹਿਲਾਉਂਦੇ ਰਹਿਣਾ, ਨਾਲ ਦੀ ਨਾਲ ਥੋੜਾ ਥੋੜਾ ਵਿੱਚ ਕਸਟਰਡ ਆ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ ਸੀ ਦੁੱਧ ਵਿੱਚ, ਉਹ ਪਾਉਂਦੇ ਜਾਵਾਂਗੇ। ਆਪਾਂ ਨੇ ਇਕੱਠਾ ਨਹੀਂ ਪਾਉਣਾ ਹੈਗਾ।
ਲਓ ਜੀ, ਹੁਣ ਆਪਾਂ ਨੇ ਦੁੱਧ ਨੇ ਥੋੜਾ ਥੋੜਾ ਗਾੜਾ ਹੋਣ ਲੱਗ ਜਾਣਾ ਹੈ, ਕਿਉਂਕਿ ਕਸਟਰਡ ਪਾਊਡਰ ਵਿੱਚ ਮਿਕਸ ਕਰਕੇ ਪਾ ਦਿੱਤਾ ਆਪਾਂ ਨੇ। ਹਾਂਜੀ, ਆਪਣਾ ਦੇਖੋ ਦੁੱਧ ਦੇ ਵਿੱਚ ਜਿਹੜਾ ਕਸਟਰਡ ਪਾਇਆ ਸੀਗਾ ਆਪਾਂ ਨੇ, ਇਹ ਵੀ ਦੋ ਤਿੰਨ ਮਿੰਟ ਪਕਾ ਲਿਆ, ਕਿਉਂਕਿ ਚੰਗੀ ਤਰ੍ਹਾਂ ਪੱਕ ਜਾਵੇਗਾ ਵਿੱਚ ਦੁੱਧ ਦੇ। ਤੇ ਹਾਂਜੀ, ਚਾਰ ਪੰਜ ਚਮਚੇ ਆਪਾਂ ਸ਼ੂਗਰ ਦੇ ਵੀ ਪਾ ਦੇਣੇ ਆ ਨਾਲੇ। ਸ਼ੂਗਰ ਪਾਉਣ ਤੋਂ ਬਾਅਦ ਵੀ ਆਪਾਂ ਨੇ ਥੋੜਾ ਜਿਹਾ ਪਕਾਉਣਾ ਆ ਦੋ ਤਿੰਨ ਮਿੰਟ, ਕਿਉਂਕਿ ਸ਼ੂਗਰ ਪਾਉਣ ਦੇ ਨਾਲ ਦੁੱਧ ਪਤਲਾ ਪੈਣ ਲੱਗ ਜਾਂਦਾ ਆ। ਤੁਸੀਂ ਆਪਣੇ ਮਿੱਠਾ ਤੁਸੀਂ ਆਪਣੇ ਉਹਦੇ ਟੇਸਟ ਅਕੋਰਡਿੰਗ ਪਾ ਸਕਦੇ ਹੋ, ਘੱਟ ਪੀਣਾ ਘੱਟ ਪਾ ਲਓ ਤੇ ਵੱਧ ਪੀਣਾ ਵੱਧ ਪਾ ਲਓ। ਮੈਂ ਤਾਂ ਕਿਲੋ ਦੁੱਧ ਵਿੱਚ ਚਾਰ ਪੰਜ ਚਮਚੇ ਸ਼ੂਗਰ ਦੇ ਪਾਏ ਨੇ। ਲਓ ਜੀ, ਆਪਾਂ ਨੇ ਹੁਣ ਦੋ ਤਿੰਨ ਮਿੰਟ ਇਹ ਵੀ ਪਕਾਉਣਾ ਆ। ਆ ਦੇਖੋ, ਆਪਾਂ ਜੋ ਉਹਦਾ ਬਦਾਮਾਂ ਦਾ ਪੇਸਟ ਤਿਆਰ ਕੀਤਾ ਸੀਗਾ, ਉਹ ਵੀ ਆਪਾਂ ਨੇ ਨਾਲ ਹੀ ਪਾ ਦੇਣਾ ਆ। ਇਹ ਆਪਸ਼ਨਲ ਆ, ਤੁਸੀਂ ਜ਼ਰੂਰ ਪਾਇਓ। ਲਓ ਜੀ, ਹੁਣ ਇਹ ਸਾਰੇ ਸਮਾਨ ਨੂੰ ਆਪਾਂ ਨੇ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਪਕਾ ਲੈਣਾ ਦੁੱਧ ਦੇ ਵਿੱਚ। ਹਿਲਾਉਣ ਤੋਂ ਆਪਾਂ ਨੇ ਬੰਦ ਨਹੀਂ ਹੋਣਾ ਹੈਗਾ, ਕਿਉਂਕਿ ਨੀਚੇ ਵੀ ਲੱਗ ਸਕਦਾ ਹੈ। ਕਸਟਰਡ ਪਾਊਡਰ ਪਾਇਆ ਹੋਇਆ ਆਪਾਂ ਨੇ ਵਿੱਚ ਤੇ ਬਦਾਮ ਪਾਏ ਨੇ ਜੋ, ਇਹ ਵੀ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਪਕਾ ਲੈਣਾ ਆ, ਤੇ ਕਿਉਂਕਿ ਜਿਹੜੇ ਬਦਾਮਾਂ ਦੇ ਤੱਤ ਨੇ ਸਾਰੇ ਦੁੱਧ ਵਿੱਚ ਆ ਜਾਣਗੇ। ਹਾਂਜੀ, ਆ ਦੁੱਧ ਦੇਖੋ ਆਪਣਾ ਐ ਚੰਗੀ ਤਰ੍ਹਾਂ ਗਾੜਾ ਹੋ ਚੁੱਕਿਆ, ਦੇਖ ਲਓ। ਲਓ, ਆਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਫਿਰ ਹੁਣ ਆਪਾਂ ਜਿਹੜੇ ਆਪਣੇ ਡਰਾਈ ਫਰੂਟ ਥੋੜੇ ਜਿਹੇ ਆ ਦੇਖੋ ਬਰੀਕ ਬਰੀਕ ਕੀਤੇ ਸੀਗੇ, ਬਦਾਮ ਤੇ ਕਾਜੂ, ਮੈਂ ਉਹ ਵੀ ਥੋੜੇ ਜਿਹੇ ਵਿੱਚ ਪਾ ਦੇਵਾਂਗੀ। ਥੋੜੇ ਜਿਹੇ ਨਾਲ ਆਪਾਂ ਉੱਪਰੋਂ ਗਾਰਨਿਸ਼ ਕਰਾਂਗੇ ਤੇ ਇਹਨਾਂ ਨੂੰ ਵੀ ਆਪਾਂ ਵਿੱਚ ਚੰਗੀ ਤਰ੍ਹਾਂ ਦੋ ਕੁ ਮਿੰਟ ਪਕਾ ਲਵਾਂਗੇ, ਕਿਉਂਕਿ ਇਹ ਵੀ ਸੌਫਟ ਹੋ ਜਾਣਗੇ ਵਿੱਚ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ, ਬਹੁਤ ਹੀ ਵਧੀਆ ਬਾਦਾਮ ਮਿਲਕ ਸ਼ੇਕ ਬਣਦਾ ਆ। ਘਰੇ ਨਾਲੇ ਬਣਾਓ ਤੇ ਵਧੀਆ ਫਰੈਸ਼ ਬਣਾ ਕੇ ਠੰਡਾ ਕਰਕੇ ਪੀਓ ਇਹਨੂੰ, ਬਹੁਤ ਹੀ ਵਧੀਆ ਲੱਗਦਾ ਹੈ। ਕਿਉਂਕਿ ਜਦੋਂ ਆਪਾਂ ਬਾਜ਼ਾਰ ਵਿੱਚ ਪੀਣ ਜਾਂਦੇ ਹਾਂ, ਪਤਾ ਨਹੀਂ ਉਹ ਕਿਹੜੇ ਕੈਮੀਕਲ ਪਾਏ ਵੇ ਹੁੰਦੇ ਨੇ, ਕਈ ਜਿਹੇ ਦਿਨ ਦਾ ਬਣਾ ਕੇ ਰੱਖ ਲੈਂਦੇ ਨੇ। ਤੇ ਉਹ ਲਓ ਜੀ, ਆਪਣਾ ਵਧੀਆ ਬਣ ਕੇ ਰੈਡੀ ਹੋ ਚੁੱਕਿਆ। ਆ ਦੇਖੋ, ਬਿਲਕੁਲ ਉਸੇ ਸ਼ੇਪ ਦਾ ਆ ਗਿਆ ਜੋ ਆਪਾਂ ਜਿਵੇਂ ਆਪਾਂ ਬਾਜ਼ਾਰ ਵਿੱਚ ਜਾ ਕੇ ਪੀਂਦੇ ਆ, ਉਸੇ ਰੂਪ ਵਿੱਚ ਆ ਗਿਆ ਬਾਦਾਮ ਮਿਲਕ ਸ਼ੇਕ ਆਪਣਾ। ਲਓ ਜੀ, ਆਪਾਂ ਗੈਸ ਕਰਦੇ ਹਾਂ ਬੰਦ। ਹੁਣ ਇਹਨੂੰ ਆਪਾਂ ਥੋੜਾ ਜਿਹਾ ਰੂਮ ਟੈਂਪਰੇਚਰ ਵਿੱਚ ਰੱਖ ਕੇ ਤੇ ਆਪਾਂ ਦੋ ਤਿੰਨ ਘੰਟੇ ਵਾਸਤੇ ਫ੍ਰਿਜ 'ਚ ਰੱਖ ਦੇਵਾਂਗੇ। ਆਪਾਂ ਨੂੰ ਕਿਸੇ ਹੋਰ ਡੱਬੇ ਵਿੱਚ ਚੇਂਜ ਕਰ ਦਿੰਨੇ ਆ, ਕਿਉਂਕਿ ਇਹ ਡੱਬਾ ਗਰਮ ਆ। ਲਓ ਜੀ, ਫਿਰ ਆਪਾਂ ਦੋ ਤਿੰਨ ਘੰਟੇ ਵਾਸਤੇ ਫ੍ਰਿਜ ਵਿੱਚ ਰੱਖ ਦਵਾਂਗੇ। ਬਿਲਕੁਲ ਠੰਡਾ ਹੋਣ ਤੋਂ ਬਾਅਦ ਆਪਾਂ ਅੱਗੇ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਹਾਂਜੀ, ਦੁੱਧ ਹੋ ਗਿਆ ਆਪਣਾ ਠੰਡਾ, ਆਪਾਂ ਨੇ ਫ੍ਰਿਜ ਵਿੱਚ ਰੱਖਿਆ ਸੀ, ਤੇ ਹੁਣ ਆਪਾਂ ਇਹਨੂੰ ਸਰਵ ਕਰਨ ਦੇ ਲਈ ਗਲਾਸਾਂ 'ਚ ਪਾਵਾਂਗੇ।
ਹਾਂਜੀ, ਹੁਣ ਆਪਾਂ ਇਹਨੂੰ ਕਰਾਂਗੇ ਉੱਪਰੋਂ ਗਾਰਨਿਸ਼, ਡੈਕੋਰੇਟ ਕਰਾਂਗੇ। ਜੋ ਆਪਾਂ ਨੇ ਕਾਜੂ ਬਦਾਮ ਬਰੀਕ ਬਰੀਕ ਰੱਖ ਲਏ ਸੀਗੇ, ਉਹ ਆਪਾਂ ਉੱਪਰ ਪਾ ਦਾਂਗੇ। ਬਹੁਤ ਹੀ ਸੋਹਣਾ ਆਪਣਾ ਬਦਾਮ ਮਿਲਕ ਸ਼ੇਕ ਬਣ ਕੇ ਹੋ ਗਿਆ ਰੈਡੀ। ਲੋ ਜੀ, ਬਹੁਤ ਹੀ ਵਧੀਆ, ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਬਹੁਤ ਹੀ ਵਧੀਆ ਮਿਲਕ।
ਲੱਗਦਾ ਨਹੀਂ ਆਪਾਂ ਘਰ ਬਣਾਇਆ।
ਹਾਂ, ਨਹੀਂ ਲੱਗਦਾ ਹਨਾ? ਹਾਂ, ਦੇਖੋ ਜਿਵੇਂ ਆਪਾਂ ਬਾਜ਼ਾਰ ਵਿੱਚ ਜਾ ਕੇ ਪੀਂਦੇ ਆ, ਉਸੇ ਤਰ੍ਹਾਂ ਦਾ ਬਦਾਮ ਮਿਲਕ ਸ਼ੇਕ ਬਣ ਕੇ ਹੋ ਗਿਆ ਰੈਡੀ।
ਹੂੰ।
ਇਹਦੇ ਮੇਰੇ ਤੋਂ ਵੀ ਵਧੀਆ ਬਣਾ ਕੇ ਦੇਖਿਓ, ਜਿਵੇਂ ਮੈਂ ਬਣਾਇਆ ਹੈ, ਮੈਨੂੰ ਬਣਾਉਂਦੀ ਨੂੰ ਵੇਖ ਕੇ, ਮੇਰੀ ਰੈਸਪੀ ਨੂੰ ਦੇਖ ਕੇ ਤੁਸੀਂ ਇਹ ਤੋਂ ਵੀ ਵਧੀਆ ਬਣਾਇਓ। ਹਾਂਜੀ, ਅੱਜ ਦੀ ਬਦਾਮ ਮਿਲਕ ਸ਼ੇਕ ਦੀ ਰੈਸਪੀ ਤੁਹਾਨੂੰ ਮੇਰੀ ਕਿਵੇਂ ਦੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਤੇ ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।